ਰਿਹਾ। BJP ਦੇ ਵੱਲੋਂ ਐਲੀਗੇਸ਼ਨ ਲਗਾਇਆ ਗਿਆ ਹੈ, ਉਮੀਦਵਾਰਾਂ ਨੂੰ Nomination ਤੋਂ ਰੋਕਿਆ ਜਾ ਰਿਹਾ ਹੈ ਤੇ ਸਾਡੇ ਉਮੀਦਵਾਰਾਂ ਦੇ Nomination ਫਾਰਮ ਵੀ ਪਾੜੇ ਜਾ ਰਹੇ ਨੇ। ਪੁਲਿਸ ਸਾਡੇ ਉਮੀਦਵਾਰਾਂ ਨੂੰ ਧਮਕਾ ਰਹੀ ਹੈ, ਡਰਾ ਰਹੀ ਹੈ। BJP ਦੇ ਵੱਲੋਂ ਇਸ ਗੱਲ ਦਾ ਜ਼ਿਕਰ ਇਸ ਲੈਟਰ 'ਚ ਕੀਤਾ ਗਿਆ ਜੋ ਗਵਰਨਰ ਨੂੰ ਲਿਖੀ ਹੈ। ਐਸਐਸਪੀ ਨੂੰ ਸ਼ਿਕਾਇਤ ਕਰਨ ਦੇ ਬਾਵਜੂਦ ਵੀ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ, ਇਸ ਗੱਲ ਦਾ ਵੀ ਜ਼ਿਕਰ ਕੀਤਾ ਗਿਆ। BJP ਦੀ ਗਵਰਨਰ ਤੋਂ ਨਿਗਮ ਚੋਣਾਂ 'ਚ ਦਖਲ ਦੇਣ ਦੀ ਮੰਗ ਹੈ। ਐਮਸੀ ਚੋਣਾਂ ਸੁਤੰਤਰ ਤੇ ਨਿਰਪੱਖ ਤਰੀਕੇ ਨਾਲ ਕਰਵਾਉਣ ਦੀ ਮੰਗ ਹੈ, ਯਾਨੀ ਕਿ ਟਰਾਂਸਪੇਰੈਂਟ ਤਰੀਕੇ ਨਾਲ ਆ ਪੂਰੀਆਂ ਚੋਣਾਂ ਹੋਣੀਆਂ ਚਾਹੀਦੀਆਂ ਨੇ। BJP ਇਸ ਗੱਲ ਦਾ ਜ਼ਿਕਰ ਕਰ ਰਹੀ ਹੈ। ਉਮੀਦਵਾਰਾਂ ਦੀ ਸੁਰੱਖਿਆ ਯਕੀਨੀ ਬਣਾਈ ਜਾਵੇ, ਧੱਕੇਸ਼ਾਹੀ ਕਰਨ ਵਾਲੇ ਅਧਿਕਾਰੀਆਂ ਤੇ ਐਕਸ਼ਨ ਹੋਵੇ, ਸਾਰੀ ਚੋਣ ਪ੍ਰਕਿਰਿਆ ਦੀ ਵੀਡੀਓਗ੍ਰਾਫੀ ਕੀਤੀ ਜਾਣੀ ਚਾਹੀਦੀ ਹੈ। BJP ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ, ਗਲਤ ਢੰਗ ਦੇ ਨਾਲ ਫਾਰਮ ਰੱਦ ਨਾ ਕੀਤੇ ਜਾਣ। ਇਸ ਦੇ ਨਾਲ ਹੀ ਚਿੱਠੀ 'ਚ ਇਹ ਵੀ ਕਿਹਾ ਗਿਆ ਹੈ ਕਿ ਪਟਿਆਲਾ ਸ਼ਹਿਰ ਵਿੱਚ ਨਿਗਮ ਚੋਣਾਂ ਨੂੰ ਲੈ ਕੇ ਚਿੰਤਾਜਨਕ ਸਥਿਤੀ ਪੈਦਾ ਹੋ ਗਈ ਹੈ। ਪਟਿਆਲਾ 'ਚ ਆਰਓ ਦਫ਼ਤਰ ਦੇ ਬਾਹਰ ਹੀ ਭਾਜਪਾ ਉਮੀਦਵਾਰ ਨੂੰ ਗੈਰ ਕਾਨੂੰਨੀ ਢੰਗ ਦੇ ਨਾਲ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ ਤੇ ਗੌਤਮ ਸੂਦ ਨੂੰ ਥਾਣਾ ਘਨੌਰ ਦੇ ਐਸਐਚਓ ਨੇ ਮਨਮਾਨੇ ਅਤੇ ਗੈਰ ਕਾਨੂੰਨੀ ਤਰੀਕੇ ਨਾਲ ਗ੍ਰਿਫਤਾਰ ਕੀਤਾ ਹੈ। ਇਹਨਾਂ ਤਮਾਮ ਗੱਲਾਂ ਦਾ ਜੋ ਜ਼ਿਕਰ ਹੈ BJP ਦੇ ਵੱਲੋਂ ਜੋ ਚਿੱਠੀ ਲਿਖੀ ਗਈ ਹੈ ਗਵਰਨਰ ਨੂੰ, ਉਸ ਗੱਲ 'ਚ ਜ਼ਿਕਰ ਕੀਤਾ ਤੇ ਸਰਕਾਰੀ ਮਸ਼ੀਨਰੀ ਦੀ ਗਲਤ ਇਸਤੇਮਾਲ ਕੀਤਾ ਜਾ ਰਿਹਾ ਹੈ, ਦੁਰਵਰਤੋਂ ਕੀਤੀ ਜਾ ਰਹੀ ਹੈ, ਇਸ ਗੱਲ ਦਾ ਜ਼ਿਕਰ ਕੀਤਾ ਗਿਆ ਹੈ ਕਿ ਸਾਡੇ ਜੋ ਕੈਂਡੀਡੇਟਸ ਨੇ ਉਹਨਾਂ ਦੇ ਨਾਲ ਧੱਕੇਸ਼ਾਹੀ ਹੋ ਰਹੀ ਹੈ। ਸਾਡੇ ਨਾਲ BJP ਆਗੂ ਵਿਨੀਤ ਜੋਸ਼ੀ ਫੋਨ ਲਾਈਨ ਤੇ ਜੁੜੇ ਹੋਏ ਨੇ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ news18 punjab ਤੇ। BJP ਦੇ ਵੱਲੋਂ ਇੱਕ ਚਿੱਠੀ ਲਿਖੀ ਗਈ ਹੈ ਗਵਰਨਰ ਨੂੰ, ਤਮਾਮ ਗੱਲਾਂ ਦਾ ਜ਼ਿਕਰ BJP ਵੱਲੋਂ ਇਸ ਜ਼ਿਕਰ ਕੀਤਾ ਜਾ ਰਿਹਾ ਹੈ ਕਿ ਧੱਕੇਸ਼ਾਹੀ ਹੋ ਰਹੀ ਹੈ, ਮਤਲਬ ਟਰਾਂਸਪੇਰੈਂਟ ਤਰੀਕੇ ਨਾਲ ਆ ਚੋਣ ਕਰਵਾਉਣ ਦੀ ਮੰਗ ਕੀਤੀ ਜਾ ਰਹੀ ਤੁਹਾਡੇ ਵੱਲੋਂ।
ਧੰਨਵਾਦ ਜੀ। ਪੰਜਾਬ ਦੇ ਅੰਦਰ ਚੋਣਾਂ ਡਿਕਲੇਅਰ ਹੋਣ ਤੋਂ ਬਾਅਦ, ਲੋਕਲ ਬਾਡੀ ਚੋਣਾਂ ਡਿਕਲੇਅਰ ਹੋਣ ਤੋਂ ਬਾਅਦ ਸਰਕਾਰੀ ਤੰਤਰ ਜਿਸ ਤਰੀਕੇ ਜਿਹੜਾ ਹੈਗਾ ਆਪੋਜੀਸ਼ਨ ਦੇ ਲੋਕਾਂ ਦੇ Nomination 'ਚ ਅੜਿੱਕੇ ਪਾ ਰਿਹਾ ਹੈ, ਜਿਵੇਂ ਪੁਲਿਸ ਦੀ ਦੁਰਵਰਤੋਂ ਹੋ ਰਹੀ ਹੈ, ਇਸ ਤੋਂ ਸਾਫ਼ ਔਰ ਸਪਸ਼ਟ ਹੈ ਕਿ ਆਮ ਆਦਮੀ ਪਾਰਟੀ ਪੰਜਾਬ ਦੇ ਅੰਦਰ ਸਰਕਾਰ ਦੇ ਦਮ ਤੇ ਚੋਣਾਂ ਜਿੱਤਣਾ ਚਾਹੁੰਦੀ ਹੈ।
ਜੀ ਹੂੰ ਹੂੰ
ਹੁਣ ਸਰਕਾਰ ਦੇ ਅੱਗੇ ਆਪੋਜੀਸ਼ਨ ਦਾ ਇੱਕ ਬੇਬਸਪਣਾ ਵੀ ਹੋ ਜਾਂਦਾ ਹੈ। ਕੱਲ ਪਟਿਆਲੇ ਦੇ ਅੰਦਰ ਸਾਡੇ ਮੰਤਰੀ ਰਵਨੀਤ ਬਿੱਟੂ, ਸਾਬਕਾ ਮੰਤਰੀ ਮਹਾਰਾਣੀ ਪਰਨੀਤ ਕੌਰ, ਸਾਡੇ BJP ਲੀਡਰ ਹਰਜੀਤ ਸਿੰਘ ਗਰੇਵਾਲ, ਸਾਬਕਾ ਪ੍ਰਧਾਨ ਅਸ਼ਵਨੀ ਸ਼ਰਮਾ ਸਭ ਜਾ ਕੇ ਉੱਥੇ ਬੈਠੇ।
ਹੂੰ
ਇਹਦੇ ਬਾਵਜੂਦ ਵੀ ਉੱਥੇ ਡਾਕੂਮੈਂਟੇਸ਼ਨ ਦਾ ਪ੍ਰੋਸੈਸ ਜਿਹੜਾ ਹੈ ਉਹ ਕੰਪਲੀਟ ਨਹੀਂ ਕਰਵਾ ਪਾਏ। ਘਨੌਰ ਦੇ ਅੰਦਰ ਨਗਰ ਪੰਚਾਇਤ ਦੇ ਚੋਣ ਹੈ, ਗੌਤਮ ਸੂਦ ਸਾਡਾ ਕੈਂਡੀਡੇਟ ਹੈ।
ਹੂੰ
ਕੱਲ ਸਵੇਰੇ ਛੇ, ਪਰਸੋਂ ਕੈਂਡੀਡੇਟ ਡਿਕਲੇਅਰ ਹੋਇਆ, ਕੱਲ ਸਵੇਰੇ ਛੇ ਸਾਢੇ ਛੇ ਵਜੇ ਘਰੇ ਉਹਦੇ ਪੁਲਿਸ ਪਹੁੰਚ ਗਈ। ਦਸ ਬੰਦੇ ਉਹਨੂੰ ਅਰੈਸਟ ਕਰਨ ਪੁੱਛੇ। ਅਸੀਂ ਪੁੱਛਿਆ, ਉਹ ਲੋਕਾਂ ਨੇ ਪੁੱਛਿਆ ਕੰਪਲੇਂਟ ਕਿਹਦੀ ਹੈ, ਫਲਾਣੇ ਬੰਦੇ ਦੀ, ਕੰਪਲੇਨੈਂਟ ਕੌਣ ਹੈ, ਕਿੱਥੇ ਹੈਗਾ ਨਹੀਂ ਪਤਾ, ਮੋਬਾਈਲ ਨੰਬਰ ਨਹੀਂ ਪਤਾ। ਝੂਠੀ ਕੰਪਲੇਂਟਾਂ ਦੇ ਆਧਾਰ ਤੇ ਘਨੌਰ 'ਚ ਬੰਦੇ ਨੂੰ ਬਿਠਾ ਲਿਆ। ਇਸ ਤਰ੍ਹਾਂ ਹੀ ਜਿਹੜਾ ਹੈਗਾ ਇੱਕ ਹੋਰ ਜਗ੍ਹਾ ਜਿਹੜਾ ਸੀ, ਸਾਡਾ ਜਿਹੜਾ ਕਾਰਜਕਰਤਾ ਸੀਗਾ, ਜਦ ਉਹ ਡਾਕੂਮੈਂਟੇਸ਼ਨ ਫਾਈਲ ਕਰਨ ਜਾ ਰਿਹਾ ਸੀਗਾ ਥਾਣੇ ਉੱਥੇ ਰਿਟਰਨਿੰਗ ਆਫੀਸਰ ਕੋਲ, ਉੱਥੇ ਪੁਲਿਸ ਦੀ ਹਾਜ਼ਰੀ 'ਚ ਇੱਕ ਬੰਦਾ ਆਇਆ, ਸਾਰੇ ਕਾਗਜ਼ ਲੈ ਕੇ ਫੜ ਕੇ ਨੱਠ ਗਿਆ।
ਹੂੰ
ਔਰ ਉਸ 'ਚ ਜਿਹੜੇ ਬਾਕੀ ਸਾਡੇ ਸੱਤ ਕੈਂਡੀਡੇਟ ਸੀਗੇ ਉਹਨਾਂ ਦੀ ਅਥਾਰਟੀ ਲੈਟਰ ਸੀਗੀਆਂ ਜਿਹੜੀ ਪਾਰਟੀ ਇਸ਼ੂ ਕਰਦੀ ਹੈ, ਉਹਨਾਂ ਨੂੰ ਉਹ ਦਿੱਤਾ ਜਾਵੇ, ਉਹ ਲੈ ਗਿਆ। ਹੁਣ ਇਹਨਾਂ ਸਭ ਦੇ ਇਹਨਾਂ ਸਭ ਕਿੱਸਿਆਂ ਦੀ ਸ਼ਿਕਾਇਤ ਕੰਸਰਨਡ ਐਸਐਸਪੀਜ਼, ਡੀਆਈਜੀ, ਬਾਅਦ ਚ ਡੀਜੀਪੀ ਤੱਕ ਵੀ ਕੀਤੀ।
ਲੇਕਿਨ ਥੱਲੇ ਉਹਦਾ ਅਸਰ ਹੁੰਦਾ ਨਹੀਂ ਦੇਖਿਆ। ਇਸ ਕਰਕੇ ਅਸੀਂ ਹਾਰ ਕੇ ਕੱਲ ਰਾਤੀ ਗਵਰਨਰ ਸਾਹਿਬ ਨੂੰ ਚਿੱਠੀ ਲਿਖੀ ਕਿ ਤੁਸੀਂ ਜਿਹੜਾ ਹੈ ਪੰਜਾਬ ਦੇ ਅੰਦਰ ਫ੍ਰੀ ਐਂਡ ਫੇਅਰ ਮਿਊਨਿਸਪਲ ਇਲੈਕਸ਼ਨਾਂ ਹੋਣ, ਇਹ ਸੁਨਿਸ਼ਚਿਤ ਸੁਨਿਸ਼ਚਿਤ ਕਰੋ। ਉੱਥੇ ਜਿਹੜਾ ਹੈਗਾ ਪੁਲਿਸ ਫੋਰਸ ਲਗਾਈ ਜਾਏ ਤਾਂ ਕਿ ਜਿਹੜਾ ਹੈਗਾ ਚੋਣਾਂ ਵਾਲੇ ਦਿਨ ਕੋਈ ਧਾਂਦਲੇਬਾਜ਼ੀ ਨਾ ਹੋਏ ਔਰ ਉਸ ਤੋਂ ਪਹਿਲੇ ਵੀ ਜਿਹੜੇ ਕੈਂਡੀਡੇਟਸ ਹੈ ਉਹ ਸਿਕਿਉਰਡ ਰਹਿਣ। ਔਰ ਇਹਦੇ ਇਲਾਵਾ ਜਿਹੜਾ ਹੈ ਜਿਹੜੀ ਇਲੈਕਸ਼ਨ ਪ੍ਰੋਸੈਸ ਦੀ ਵੀਡੀਓਗ੍ਰਾਫੀ ਕੀਤੀ ਜਾਏ ਔਰ ਜਿਹੜੇ ਫਾਰਮ ਰਿਜੈਕਸ਼ਨ ਦੇ ਉੱਪਰ ਜਿਹੜਾ ਪ੍ਰੋਸੈਸ ਚੱਲ ਰਿਹਾ ਹੈ, ਫਾਰਮ ਰਿਜੈਕਟ ਨਾ ਕੀਤੇ ਜਾਣ, ਇਹਦੇ ਉੱਪਰ ਵੀ ਜਿਹੜਾ ਹੈਗਾ ਕੜੀ ਜਿਹੜੀ ਇਹਨਾਂ ਨੂੰ ਇੱਕ ਪ੍ਰਸ਼ਾਸਨ ਨੂੰ ਗੱਲ ਕਹੀ ਜਾਵੇ। ਔਰ ਖਾਸ ਕਰਕੇ ਜਿਹੜੇ ਅਫਸਰ ਅਣਗਹਿਲੀ ਕਰ ਰਹੇ ਨੇ, ਜਿਹੜੀ ਆਪਣੀ ਪੋਸਟਾਂ ਦਾ ਦੁਰਵਰਤੋਂ ਕਰ ਰਹੇ ਨੇ, ਜਿਹੜੀ ਆਮ ਆਦਮੀ ਪਾਰਟੀ ਸਰਕਾਰ ਦੇ ਪ੍ਰੈਸ਼ਰ 'ਚ ਆ ਕੇ ਗਲਤ ਕੰਮ ਕਰ ਰਹੇ ਨੇ, ਉਹਨਾਂ ਦੇ ਖਿਲਾਫ ਵੀ ਜਿਹੜਾ ਹੈ ਐਕਸ਼ਨ ਲਿਆ ਜਾਵੇ।
ਹੂੰ ਜੀ
ਇਹ ਕਹਿੰਦੇ ਹੋਏ ਜਿਹੜਾ ਅਸੀਂ ਕੱਲ ਰਾਤੀ ਪੱਤਰ ਗਵਰਨਰ ਸਾਹਿਬ ਨੂੰ ਲਿਖਿਆ ਔਰ ਉਹਨਾਂ ਕੋਲ ਪਹੁੰਚ ਵੀ ਚੁੱਕਿਆ।
ਜੀ
ਮੈਨੂੰ ਲੱਗਦਾ ਅੱਜ ਉਸ ਦੇ ਉੱਪਰ ਉਹਨਾਂ ਵੱਲੋਂ ਐਕਸ਼ਨ ਵੀ ਹੋਏਗਾ।
ਜੀ ਵਿਨੀਤ ਜੀ, ਤੁਸੀਂ ਸਾਡੇ ਨਾਲ ਜੁੜੋ। ਸਾਡੇ ਨਾਲ ਆਮ ਆਦਮੀ ਪਾਰਟੀ ਦੇ ਆਗੂ ਵਿਕਰਮਜੀਤ ਸਿੰਘ ਪਾਸੀ ਜੁੜੇ ਹੋਏ ਨੇ। ਸਰ, ਬਹੁਤ ਬਹੁਤ ਸਵਾਗਤ ਹੈ। BJP ਦੇ ਵੱਲੋਂ ਐਲੀਗੇਸ਼ਨਸ ਲਗਾਏ ਨੇ, ਇਨਫੈਕਟ ਇੱਕ ਚਿੱਠੀ ਗਵਰਨਰ ਨੂੰ ਲਿਖੀ ਗਈ ਹੈ ਕਿ ਟਰਾਂਸਪੇਰੈਂਟ ਤਰੀਕੇ ਨਾਲ ਚੋਣਾਂ ਕਰਵਾਈਆਂ ਜਾਣ, ਧੱਕੇਸ਼ਾਹੀ ਹੋ ਰਹੀ ਹੈ ਇਹਨਾਂ ਚੋਣਾਂ 'ਚ।
ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਵੀ। ਵਿਨੀਤ ਜੀ ਮੇਰੇ ਬੜੇ ਰਿਸਪੈਕਟੇਬਲ ਦੋਸਤ ਹੈ, ਲੇਕਿਨ ਇੱਕ ਚੀਜ਼ ਦੱਸਾਂ ਕਿ ਨਾ ਕੋਈ ਧਾਂਦਲੀ ਹੋ ਰਹੀ ਹੈ, ਨਾ ਧੱਕੇਸ਼ਾਹੀ ਹੋ ਰਹੀ ਹੈ, ਕਿਉਂਕਿ ਵਿਰੋਧੀ ਪਾਰਟੀਆਂ ਨੂੰ ਆਪਣਾ ਆਧਾਰ ਪਤਾ ਹੈ। ਜਿੰਨੀਆਂ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਦੌਰਾਨ ਚੋਣਾਂ ਹੋਈਆਂ, ਕਿਸੇ 'ਚ ਕੋਈ ਧੱਕੇਸ਼ਾਹੀ ਨਹੀਂ ਹੋਈ, ਕੋਈ ਧਾਂਦਲੀ ਨਹੀਂ ਹੋਈ, ਨਾ ਹੁਣ ਹੋ ਰਹੀ ਹੈ। ਹਾਂ, ਕਿਉਂਕਿ ਵਿਰੋਧੀ ਪਾਰਟੀਆਂ ਨੂੰ ਪਤਾ ਹੈ ਕਿ ਰਿਜ਼ਲਟ ਇਹ ਹਾਰ ਰਹੇ ਹੈ, ਲਗਾਤਾਰ ਇਹਨਾਂ ਦੀ ਹਾਰ ਹੋ ਰਹੀ ਹੈ, ਤਾਂ ਇੱਕ ਹਾਈਪ ਕ੍ਰੀਏਟ ਕਰਦੇ ਆ ਹਰ ਇਲੈਕਸ਼ਨ ਤੋਂ ਪਹਿਲਾਂ। ਤੁਹਾਨੂੰ ਯਾਦ ਹੋਏਗਾ ਪੰਚਾਇਤੀ ਚੋਣਾਂ 'ਚ ਵੀ ਕਹਿੰਦੇ ਸੀ ਐਨਓਸੀ ਨਹੀਂ ਮਿਲੀਆਂ, ਤੇ ਜਿੱਦਣ ਚੋਣ ਪ੍ਰਚਾਰ, ਜਿੱਦਣ ਸੋਰੀ ਨਾਮੀਨੇਸ਼ਨ ਪੂਰੀ ਹੋ ਗਈ ਸੀ, ਉਸ ਤੋਂ ਬਾਅਦ ਸਾਰੇ ਠੰਡੇ ਬੈਠੇ ਸੀ, ਕਿਉਂਕਿ ਸਾਰਿਆਂ ਦੇ ਕਾਗਜ਼ ਭਰੇ ਵੀ ਗਏ, ਸਾਰਿਆਂ ਨੇ ਇਲੈਕਸ਼ਨ ਵੀ ਲੜੇ ਤੇ ਰਿਜ਼ਲਟ ਵੀ ਇਹਨਾਂ ਨੂੰ ਪਤਾ ਹੈ। ਜਿਮਨੀ ਚੋਣਾਂ ਵੇਲੇ ਵੀ ਇਹਨਾਂ ਨੇ ਬੜੇ ਖਦਸ਼ੇ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਜੀ, ਇਹ ਹੋ ਜਾਊਗਾ, ਉਹ ਹੋ ਜਾਊਗਾ, ਲੇਕਿਨ ਬੜੇ ਸ਼ਾਂਤਮਈ ਤਰੀਕੇ ਦੇ ਨਾਲ free free and fair election ਹੋਇਆ, ਤੇ ਇਸ ਵਾਰ ਵੀ ਇਹੀ ਕੁਝ ਹੋਣਾ ਹੈ। ਹਾਂ, ਇੱਕ ਲੋਕਾਂ ਦੇ ਵਿੱਚ ਨਾ ਕਿ ਸ਼ਾਇਦ ਕੁਝ ਸਿੰਪਥੀ ਮਿਲ ਜੇ, ਇੱਕ ਹਾਈਪ ਜਿਹਾ ਕ੍ਰੀਏਟ ਕਰਨ ਦੀ ਹਰ ਵਾਰੀ ਕੋਸ਼ਿਸ਼ ਕਰਦੇ ਆ, ਚਿੱਠੀਆਂ ਲਿਖ ਕੇ, ਬਿਆਨਾਤ ਦੇ ਕੇ। ਸਾਰਿਆਂ ਨੂੰ ਐਨਓਸੀ ਮਿਲ ਰਹੀ ਹੈ, ਜਿਨ੍ਹਾਂ ਦੀ ਜਿਹੜੀ ਹੈ ਜੀ ਕੰਡੀਸ਼ਨਸ ਪੂਰੀਆਂ, ਉਹ ਸਾਰੇ Nomination ਭਰ ਰਹੇ ਆ। ਕਰ ਵੀ ਕੱਲ ਵੀ Nomination ਭਰੇ ਗਏ ਆ, ਅੱਜ ਵੀ ਭਰੇ ਜਾ ਰਹੇ ਆ।
ਹੂੰ
ਬਾਕੀ ਵਿਰੋਧੀ ਪਾਰਟੀਆਂ ਦਾ ਇੱਕ ਪ੍ਰੋਪੋਗੈਂਡਾ ਹੁੰਦਾ ਜੀ, ਏਜੰਡਾ ਹੁੰਦਾ, ਉਸ ਏਜੰਡੇ ਦੇ ਤਹਿਤ ਇਦਾਂ ਦੇ ਇਲਜ਼ਾਮ ਹਰ ਵਾਰੀ ਲੱਗਦੇ ਆ ਕੈਮਰੇ ਮੂਹਰੇ ਆ ਕੇ, ਕਿਉਂਕਿ ਤਾਂ ਕਿ ਲੋਕਾਂ 'ਚ ਸ਼ਾਇਦ ਕੁਛ ਇਹਨਾਂ ਨੂੰ ਆਸ ਹੁੰਦੀ ਹੈ ਕਿ ਸਿੰਪਥੀ ਮਿਲ ਸਕੇ, ਪਰ ਇਦਾਂ ਨਹੀਂ ਹੈ।
ਪਾਸੀ ਜੀ, ਪਰ ਇਹੋ ਜਿਹੇ ਐਲੀਗੇਸ਼ਨ ਕਾਂਗਰਸ ਦੇ ਵੱਲੋਂ ਵੀ ਲਗਾਏ ਜਾ ਰਹੇ ਨੇ।
ਮੈਂ ਤਾਂ ਤਾਂ ਕਹਿ ਰਿਹਾ ਜੀ, ਮੈਂ ਵਿਰੋਧੀ ਪਾਰਟੀਆਂ ਤਾਂ ਹੀ ਤਾਂ ਕਹਿ ਰਿਹਾ ਜੀ। ਤੁਸੀਂ ਦੇਖਿਆ ਹੀ ਹੈ ਹੁਣ ਚਾਰ ਜਿਮਨੀ ਚੋਣਾਂ ਦੇਖੀਆਂ, ਜਲੰਧਰ ਬਾਈਪੋਲ ਦੇਖੀ, ਪੰਚਾਇਤੀ ਇਲੈਕਸ਼ਨ ਦੇਖਿਆ, ਬਿਲਕੁਲ ਸ਼ਾਂਤਮਈ ਤਰੀਕੇ ਦੇ ਨਾਲ elections ਹੋਏ ਆ ਜੀ, ਫ੍ਰੀ ਐਂਡ ਫੇਅਰ elections ਹੋਏ ਆ, ਔਰ ਇਹ ਵੀ ਇਲੈਕਸ਼ਨ ਫ੍ਰੀ ਐਂਡ ਫੇਅਰ ਹੋਣ ਜਾ ਰਹੇ ਆ, ਪਰ ਕਿਉਂਕਿ ਇਹਨਾਂ ਦਾ ਆਧਾਰ ਖਿਸਕ ਚੁੱਕਿਆ ਤੇ ਉਸ ਆਧਾਰ ਨੂੰ ਪਾਉਣ ਦੇ ਲਈ ਇਹ ਕਿਤੇ ਨਾ ਕਿਤੇ ਕੋਈ ਨਾ ਕੋਈ ਪ੍ਰੋਪਗੈਂਡਾ ਔਰ ਬਾਅਦ ਦੀ ਹਾਰ ਤੋਂ ਬਹਾਨਾ ਬਣਾਉਣ ਦੇ ਲਈ ਇਦਾਂ ਦਾ ਪ੍ਰੋਪਗੈਂਡਾ ਰਚਿਆ ਜਾਂਦਾ।
ਹੂੰ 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 ਜੀ ਪਾਸੀ ਜੀ, ਤੁਸੀਂ ਨਾਲ ਜੁੜੇ ਰਹੋ। ਵਿਨੀ ਜੋਸ਼ੀ ਤੋਂ ਜਵਾਬ। ਜੋਸ਼ੀ ਜੀ, ਪਾਸੀ ਜੀ ਦਾ ਕਹਿਣਾ ਹੈ ਕਿ ਵਿਰੋਧੀਆਂ ਨੂੰ ਹਾਰ ਦਾ ਡਰ ਹੈ, ਇਸ ਕਰਕੇ ਇਸ ਤਰੀਕੇ ਦੇ ਜੋ ਐਲੀਗੇਸ਼ਨਸ ਨੇ ਉਹ ਲਗਾਏ ਜਾ ਰਹੇ ਨੇ।
ਦੇਖੋ, ਪਾਸੀ ਸਾਹਿਬ ਜਿਹੜੇ ਆ ਨਾ, ਬਨੂੜ ਦੇ ਰਹਿਣ ਵਾਲੇ ਨੇ, ਹਾਈ ਕੋਰਟ ਪ੍ਰੈਕਟਿਸ ਕਰਦੇ ਨੇ ਔਰ ਇਸ ਇਲਾਕੇ 'ਚ ਜਿਹੜਾ ਡੇਰਾਬੱਸੀ, ਰਾਜਪੁਰਾ, ਪਟਿਆਲਾ, ਇਸ ਇਲਾਕੇ 'ਚ ਨਾ ਚੰਗਾ ਮਾਨ ਮੱਤਾ ਹੈ, ਚੰਗੀ ਇੱਜ਼ਤ ਮਾਨ ਹੈ।
ਹੂੰ
ਤੇ ਪਾਸੀ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਪਾਸੀ ਸਾਹਿਬ, ਆਪ ਜੀ ਨੂੰ ਇਸ ਇਲਾਕੇ ਦੇ ਲੋਕ ਵੀ ਸੁਣਦੇ ਹੋਣੇ ਨੇ, ਉਹ ਸਮਝਦੇ ਹੋਣੇ ਕਿ ਪਾਸੀ ਸਾਹਿਬ ਦੀ ਮਜਬੂਰੀ ਹੈ ਕਿ ਆਪਣੀ ਪਾਰਟੀ ਨੂੰ ਡਿਫੈਂਡ ਕਰਨਾ, ਪਰ ਜ਼ਮੀਨੀ ਹਾਲਾਤ ਅਲੱਗ ਨੇ। ਅੰਮ੍ਰਿਤਸਰ ਦੀ ਅਖਬਾਰ ਚੱਕ ਲਓ, ਤਰਨਤਾਰਨ ਦੀ ਅਖਬਾਰ ਚੱਕ ਲਓ, ਪਠਾਨਕੋਟ ਦੀ ਚੱਕ ਲਓ, ਅਬੋਹਰ ਦੀ ਚੱਕ ਲਓ, ਫਾਜ਼ਿਲਕਾ ਦੀ ਚੱਕ ਲਓ, ਸਭ ਦੇ ਲੋਕਲ ਐਡੀਸ਼ਨ ਚੱਕੋ, ਸਾਰੇ ਲੋਕਲ ਐਡੀਸ਼ਨਾਂ 'ਚ ਇਹ ਖਬਰ ਛਪੀ ਹੋਈ ਹੈ, ਅਲੱਗ-ਅਲੱਗ ਅਖਬਾਰਾਂ 'ਚ ਅਲੱਗ-ਅਲੱਗ ਰੂਪ 'ਚ ਛਪੀ ਹੋਈ ਹੈ ਕਿ ਪ੍ਰਸ਼ਾਸਨ ਜਿਹੜਾ ਹੈਗਾ ਧੱਕੇ ਨਾਲ ਲੋਕਾਂ ਦੇ ਪੇਪਰ ਰਿਜੈਕਟ ਕਰ ਰਿਹਾ ਹੈ। ਇਹ ਪੱਤਰਕਾਰਾਂ ਦੀ ਖਬਰਾਂ ਨੇ, ਇਹ ਇਹ ਸਾਡੀ BJP, ਕਾਂਗਰਸ ਜਾਂ ਅਕਾਲੀ ਦਲ ਦੇ ਐਲੀਗੇਸ਼ਨ ਨਹੀਂ ਹੈ। ਦੂਸਰਾ ਮੇਰੀ ਬੇਨਤੀ ਹੈ ਕਿ ਵੀ ਆਪ ਜੀ ਦਾ ਕੰਮ ਹੈ ਇਹਨੂੰ ਡਿਫੈਂਡ ਕਰਨਾ, ਪਰ ਪੰਚਾਇਤੀ ਚੋਣਾਂ 'ਚ ਜਿਵੇਂ ਹਾਈ ਕੋਰਟ ਨੇ ਇੰਟਰਵੀਨ ਕੀਤਾ, ਕੋਰਟ ਦੀ ਇੰਟਰਵੈਂਸ਼ਨ ਹੋਈ, ਕੋਰਟ ਦੀ ਟਿੱਪਣੀਆਂ ਹੋਈਆਂ, ਉਹ ਵੀ ਸਾਫ਼ ਔਰ ਸਪਸ਼ਟ ਦੱਸੀਆਂ ਕਿ ਪੰਚਾਇਤੀ ਚੋਣਾਂ ਦੇ ਅੰਦਰ ਸਰਕਾਰ ਨੇ ਕਿੰਨਾ ਧੱਕਾ ਕੀਤਾ। ਚਲੋ ਪਾਸੀ ਸਾਹਿਬ, ਮੈਂ ਆਪ ਜੀ ਨੂੰ ਬੇਨਤੀ ਕਰਦਾ ਕਿਉਂਕਿ ਤੁਸੀਂ ਰੂਲਿੰਗ ਪਾਰਟੀ ਦੇ ਪ੍ਰਵਕਤਾ ਹੋ ਔਰ ਤੁਸੀਂ ਵਕੀਲ ਵੀ ਹੋ, ਅੱਜ ਤੁਸੀਂ ਇੰਨੀ ਜ਼ਰੂਰ ਇੱਥੇ ਕਹੋ ਕਿ ਅਸੀਂ ਜਿਹੜਾ ਹੈਗਾ ਅੱਜ ਮੁੱਖ ਮੰਤਰੀ ਜਿਹੜਾ ਹੈ ਸਟੇਟ ਦੇ ਇਲੈਕਸ਼ਨ ਕਮਿਸ਼ਨ ਨੂੰ ਲਿਖਣਗੇ ਕਿ ਜਿਹੜੀ ਆਪੋਜੀਸ਼ਨ ਪਾਰਟੀਆਂ ਐਲੀਗੇਸ਼ਨ ਵੀ ਲਾ ਰਹੀਆਂ, ਇਹ ਸੁਨਿਸ਼ਚਿਤ ਕਰੋ ਕਿ ਉਹਨਾਂ ਨੂੰ ਐਲੀਗੇਸ਼ਨ ਲਗਾਉਣ ਦਾ ਵੀ ਮੌਕਾ ਨਾ ਮਿਲੇ ਔਰ ਸਾਰਿਆਂ ਦੇ ਜਿਹੜੇ ਪੇਪਰ ਜਿਹੜੇ ਹੈ ਉਹ ਐਕਸੈਪਟ ਹੋਣ। ਕਿਉਂਕਿ ਤੁਹਾਨੂੰ ਯਾਦ ਹੋਏਗਾ, ਜੇ ਪਤਾ ਕਿ ਨਹੀਂ ਪਤਾ, ਸਟੇਟ ਇਲੈਕਸ਼ਨ ਕਮਿਸ਼ਨ ਨੇ ਇੱਕ ਪੱਤਰ ਲਿਖਿਆ ਸਾਰਿਆਂ ਨੂੰ ਕਿ ਐਫੀਡੇਵਿਟ ਦੇ ਆਧਾਰ ਤੇ ਜਿਹੜਾ ਹੈ ਕੈਂਡੀਡੇਟ ਦਾ Nomination ਐਕਸੈਪਟ ਕਰੋ ਕਿ ਮੈਂ ਸਾਰੀਆਂ ਸ਼ਰਤਾਂ ਪੂਰੀ ਕਰਦਾ, ਮੈਨੂੰ ਐਨਓਸੀ ਦੀ ਹਾਲੇ ਕੋਈ ਜ਼ਰੂਰਤ ਨਹੀਂ ਹੈ।
ਹੂੰ ਹੂੰ ਜੀ
ਪਰ ਉਹ ਐਫੀਡੇਵਿਟ ਨਾ ਲੈ ਕੇ ਉਹ ਫਿਰ ਐਨਓਸੀ ਲਈ ਕਹਿੰਦੇ ਨੇ ਉੱਥੇ ਦੇ ਐਸਡੀਓ, ਜੇਈ ਜਿਹੜੇ ਸਰਕਾਰੀ ਅਫਸਰ ਬੈਠੇ ਨੇ, ਤੁਸੀਂ ਮੁੱਖ ਮੰਤਰੀ ਸਾਹਿਬ ਤੋਂ ਸਟੇਟ ਇਲੈਕਸ਼ਨ ਕਮਿਸ਼ਨ ਲਿਖਵਾ ਦਿਓ ਜਾਂ ਮੈਟਰ ਟੇਕ ਅਪ ਕਰਵਾ ਦਿਓ ਕਿ ਇੰਸ਼ੋਰ ਕਰਨ ਤਾਂ ਕਿ ਆਪੋਜੀਸ਼ਨ ਨੂੰ ਇੰਨਾ ਵੀ ਬੋਲਣ ਦਾ ਮੌਕਾ ਨਾ ਮਿਲੇ।
ਹੂੰ ਜੀ ਤਾਂ ਪਾਸੀ ਜੀ, ਮੈਂ ਜਾਨਣਾ ਚਾਹਾਂਗੀ, ਅੱਜ ਅਖੀਰਲਾ ਦਿਨ ਹੈ Nomination ਫਾਈਲ ਕਰਨ ਦਾ ਤੇ ਹੁਣ ਤੱਕ ਆਲ ਓਵਰ punjab 'ਚ ਅਸੀਂ ਗੱਲ ਕਰੀਏ ਜਿੱਥੇ ਚੋਣਾਂ ਹੋਣੀਆਂ ਨੇ, ਇੱਕ ਸੌ ਸਤੱਤਰ ਜੋ Nomination ਪੇਪਰਸ ਨੇ ਮਹਿਜ਼ ਦਾਖਲ ਕੀਤੇ ਗਏ ਨੇ।
ਆ ਦੇਖੋ, ਇਹ ਤਾਂ ਨਾ ਇੱਕ ਤਰ੍ਹਾਂ ਨਾਲ ਕੀ ਹੁੰਦਾ ਜੀ ਕਿ ਹਰ ਪਾਰਟੀ ਦਾ ਜਿਹੜਾ ਵੀ ਉਮੀਦਵਾਰ ਖੜਦਾ, ਉਹ ਕੋਸ਼ਿਸ਼ ਕਰਦਾ ਕਿ ਉਹਦੇ ਲੀਡਰ ਨਾਲ ਆ ਕੇ Nomination ਦਾਖਲ ਕਰਵਾਉਣ।
ਹੂੰ ਹੂੰ
ਤੇ ਆਲਮੋਸਟ ਕਿਉਂਕਿ ਅੱਜ ਬਾਰ੍ਹਵਾਂ ਬਾਰਾਂ ਤਰੀਕ ਹੈ ਤੇ ਆਖਰੀ ਦਿਨ ਹੈ, ਅੱਜ ਹੀ ਵੱਡੀ ਗਿਣਤੀ ਦੇ ਵਿੱਚ Nomination ਭਰੇ ਜਾਣਗੇ। ਬਾਕੀ ਮੈਂ ਆਪਣੇ ਭਰਾ ਵਿਨੀਤ ਜੋਸ਼ੀ ਜੀ ਨੂੰ ਵੀ, ਸਾਰਿਆਂ ਨੂੰ ਇਹ ਜਿਹੜਾ ਹੈ ਜੀ ਵਿਸ਼ਵਾਸ ਦਿਵਾਉਣਾ ਕਿ ਬਿਲਕੁਲ ਫ੍ਰੀ ਐਂਡ ਫੇਅਰ elections ਹੋਣਗੇ ਔਰ ਜੋ ਵੀ ਐਫੀਡੈਵਿਟ ਦੀ ਕੰਡੀਸ਼ਨ ਹੈ, ਜੋ ਵੀ ਇਹਨਾਂ ਦੀ ਕੰਡੀਸ਼ਨ ਜਿਹੜੀ ਗੱਲ ਕਰ ਰਹੇ ਆ, ਉਹ ਫੋਲੋ ਕੀਤੀਆਂ ਜਾਣਗੀਆਂ। ਔਰ ਇਸ ਦੇ ਵਿੱਚ ਕੋਈ ਦੋ ਰਾਏ ਨਹੀਂ ਹੈ ਕਿ ਸਭ ਨੂੰ, ਚਾਹੇ ਮੇਰਾ ਇਲਾਕਾ ਹੈ, ਚਾਹੇ ਕਿਤੇ ਵੀ ਇਲੈਕਸ਼ਨ ਹੋ ਰਹੇ ਆ, ਉਹਨਾਂ ਨੂੰ ਆਪਣੀ ਵੋਟ ਦਾ ਪੂਰਾ ਅਧਿਕਾਰ ਮਿਲੇਗਾ, ਇਲੈਕਸ਼ਨ ਲੜਨ ਦਾ ਪੂਰਾ ਅਧਿਕਾਰ ਹੋ ਮਿਲ ਰਿਹਾ ਔਰ ਉਹ ਲੜਨਗੇ ਔਰ ਕੋਈ ਟੈਨਸ਼ਨ ਨਹੀਂ ਹੈ, ਕਿਉਂਕਿ ਇਹ ਜਿਹੜਾ ਇਲੈਕਸ਼ਨ ਹੁੰਦਾ ਨਾ ਜੀ, ਭਾਈਚਾਰੇ ਦਾ ਇਲੈਕਸ਼ਨ ਹੁੰਦਾ।
ਹੂੰ ਹੂੰ
ਪਾਰਟੀਆਂ ਜ਼ਰੂਰ ਆਪਣੇ ਆਪਣੇ ਸਿੰਬਲ ਤੇ ਕੈਂਡੀਡੇਟ ਦਿੰਦੀਆਂ, ਲੇਕਿਨ ਇਹ ਮਿਊਨਿਸਪਲ ਕਾਰਪੋਰੇਸ਼ਨ ਦੇ ਕੰਮ ਹੁੰਦੇ ਆ, ਮਿਊਨਿਸਪਲ ਕੌਂਸਲ ਦੇ ਕੰਮ ਹੁੰਦੇ ਆ ਔਰ ਇਹਦੇ 'ਚ ਆਪਸੀ, ਮੈਂ ਤਾਂ ਨਾਲੇ ਤੁਹਾਡੇ ਵਧੀਆ ਅੱਜ ਦੇ ਤੁਹਾਡੇ ਇਸ ਤਰ੍ਹਾਂ ਇੱਕ ਮੈਂ ਇਹ ਵੀ ਗੱਲ ਕਹਿਣਾ ਚਾਹੂੰਗਾ, ਵਧੀਆ ਮੌਕਾ ਮਿਲਿਆ ਕਿ ਸਾਰੇ ਲੋਕ ਆਪਸ 'ਚ ਪਿਆਰ ਬਣਾ ਕੇ ਜਿਹਨੂੰ ਜਿਹਦਾ ਮਨ ਕਰਦਾ ਉਹਨੂੰ ਚੁਣਨਗੇ ਔਰ ਬਿਲਕੁਲ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਣ ਜਾ ਰਿਹਾ ਹੈ।
ਜੀ ਹੂੰ ਜੀ ਪਾਸੀ ਜੀ, ਜੀ ਜੀ ਚਲੋ, ਬਹੁਤ ਬਹੁਤ ਸ਼ੁਕਰੀਆ। ਵਿਨੀਤ ਜੋਸ਼ੀ BJP ਦੇ ਆਗੂ ਸਾਡੇ ਨਾਲ ਜੁੜੇ, ਦੂਸਰੇ ਪਾਸੇ ਵਿਕਰਮਜੀਤ ਸਿੰਘ ਪਾਸੀ ਜੁੜੇ, ਆਮ ਆਦਮੀ ਪਾਰਟੀ ਦੇ ਆਗੂ। ਹਾਲਾਂਕਿ BJP ਦੇ ਵੱਲੋਂ ਐਲੀਗੇਸ਼ਨਸ ਲਗਾਏ ਜਾ ਰਹੇ ਨੇ ਕਿ ਫ੍ਰੀ ਐਂਡ ਫੇਅਰ ਤਰੀਕੇ ਨਾਲ ਅੱਜ ਜੋ elections ਹੋਣ ਜਾ ਰਹੇ ਨੇ, ਉਹ ਨਹੀਂ ਕਰਵਾਏ ਜਾ ਰਹੇ। ਇਸ ਬਾਬਤ BJP ਦੇ ਵੱਲੋਂ ਇੱਕ ਚਿੱਠੀ ਜੋ ਹੈ, ਲੈਟਰ ਗਵਰਨਰ ਨੂੰ ਲਿਖਿਆ ਗਿਆ ਹੈ ਤੇ ਦਖਲ ਦੇਣ ਦੀ ਮੰਗ ਜੋ ਹੈ ਉਹ ਕੀਤੀ ਗਈ ਹੈ। ਦੇਖਣਾ ਹੋਏਗਾ ਕਿ ਹੁਣ ਸਟੇਟ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਕੀ ਕੁਝ ਕਾਰਵਾਈ ਇਸ ਪੂਰੀ ਚਿੱਠੀ ਤੇ ਕੀਤੀ ਜਾਂਦੀ ਹੈ।